ਇੰਦਰ ਸਿੰਘ ਸਭਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ।
ਕਿਹੜੇ ਵਿਸ਼ੇ ਅੱਜ ਜਿਹੜਾ ਪੁਤਲਾ ਫੂਕਿਆ ਗਿਆ?
ਵਿਸ਼ਾ ਤੇ ਵੈਸੇ ਅੰਤਰਰਾਸ਼ਟਰੀ ਹੋਇਆ ਪਿਆ ਏ। ਜਿਹੜੇ ਤਰੀਕੇ ਦੇ ਨਾਲ ਭਗਵੰਤ ਮਾਨ ਸਰਕਾਰ ਨੇ ਕੇਂਦਰ ਦੀਆਂ ਨੀਤੀਆਂ ਨੂੰ ਲਾਗੂ ਕਰਨ ਵਾਸਤੇ ਪਿੱਠ ਛੁਰਾ ਮਾਰਦਿਆਂ 19 ਮਾਰਚ ਨੂੰ ਆਗੂਆਂ ਨੂੰ ਮੰਤਰੀਆਂ ਦੇ ਨਾਲ ਮੀਟਿੰਗ ਦੇ ਵਿੱਚ ਸੱਦ ਕੇ ਉਹਨਾਂ ਨੂੰ ਡਿਟੇਨ ਕੀਤਾ ਤੇ ਸਾਡੇ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ ਜਿਹੜੇ ਧਰਨੇ ਲੱਗੇ ਸੀ, ਉਹਨਾਂ ਨੂੰ ਆਪਣੀ ਪੁਲਿਸ ਤੋਂ ਰਾਤ ਨੂੰ ਲਾਈਟ ਬੰਦ ਕਰਕੇ ਉਹਨਾਂ ਤਸ਼ੱਦਦ ਕਰਾਇਆ, ਮਾਵਾਂ ਭੈਣਾਂ ਨੂੰ ਗੱਫੇ ਪ੍ਰਸ਼ਾਦਾ ਛਕਦੀਆਂ ਨੂੰ, ਤਿਆਰ ਕਰਦਿਆਂ ਨੂੰ ਜੇਲ੍ਹੀਂ ਸੁੱਟਿਆ ਵਾ ਔਰ ਟਰੈਕਟਰ, ਟਰਾਲੀਆਂ, ਸਾਰਾ ਸਮਾਨ ਉੱਥੋਂ ਚੋਰੀ ਕਰਵਾਇਆ ਵਾ। ਸਾਨੂੰ ਸੂਤਰਾਂ ਤੋਂ ਵੀ ਪਤਾ ਲੱਗਾ ਵੀ ਜਿਹੜਾ ਇਹਨਾਂ ਦਾ ਐਮਐਲਏ ਆ ਗੁਰਲਾਲ ਘਨੌਰ, ਉਹਦੇ ਰਿਸ਼ਤੇਦਾਰਾਂ ਦੇ ਘਰਾਂ ਤੋਂ ਟਰਾਲੀਆਂ ਸਮਾਨ ਬਰਾਮਦ ਹੋਣ ਡਿਆ ਵਾ। ਸੋ ਇਸ ਵਰਤਾਰੇ ਵਿਰੁੱਧ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨੇ ਫੈਸਲਾ ਕੀਤਾ ਵੀ 3 ਦਿਨ ਲਗਾਤਾਰ 22, 23 ਤੇ 24 ਨੂੰ ਪਿੰਡ ਪੱਧਰੀ ਅਰਥੀ ਫੂਕ ਮੁਜ਼ਾਹਰੇ ਹੋਣਗੇ ਔਰ ਇਸ ਤੋਂ ਬਾਅਦ ਦੋਵਾਂ ਫੋਰਮਾਂ ਦੇ ਨਾਲ ਆਗੂਆਂ ਨਾਲ ਮੀਟਿੰਗ ਲਾ ਕੇ ਅਗਲੇ ਐਕਸ਼ਨ ਦਾ ਵੱਡਾ ਐਲਾਨ ਹੋਊਗਾ। ਸਾਡੀ ਇਹਨਾਂ ਤੋਂ ਹੱਕ ਵਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਦੀ, ਕਿਸਾਨਾਂ ਮਜ਼ਦੂਰਾਂ ਦੀ ਬਿਨਾਂ ਸ਼ਰਤ ਰਿਹਾਈ ਲੈਣੀ ਆ ਤੇ ਜੋ ਇਹਨਾਂ ਨੇ ਸਮਾਨ ਚੋਰੀ ਕੀਤਾ ਜਾਂ ਕਰਵਾਇਆ, ਜੋ ਬਰਬਰਤਾ ਭਰਪੂਰ ਕਾਰਵਾਈ ਕੀਤੀ ਆ, ਉਹਦਾ ਖਮਿਆਜਾ ਭੁਗਤਵਾਉਂਦਿਆਂ ਸਮਾਨ ਦੀ ਇੱਕ ਇੱਕ ਚੀਜ਼ ਦਾ ਮੁਆਵਜ਼ਾ ਜਿਹੜਾ ਉਹ ਭਗਵੰਤ ਮਾਨ ਸਰਕਾਰ ਤੋਂ ਲੈਣਾ ਵਾ। ਨਾਲ ਮੀਟਿੰਗਾਂ ਕਰਕੇ ਅਗਲੇ ਐਕਸ਼ਨ ਦਾ ਬਹੁਤ ਜਲਦੀ ਐਲਾਨ ਕਰਾਂਗੇ, ਜਿਹੜਾ ਐਕਸ਼ਨ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੀ ਗਲੇ ਦੀ ਹੱਡੀ ਬਣਾਵਾਂਗੇ, ਤਾਂ ਜੋ ਇਹਨਾਂ ਨੂੰ ਪਤਾ ਲੱਗੇ ਵੀ ਰਾਤ ਨੂੰ ਘੇਰ ਘੇਰ ਕੇ ਲੋਕਾਂ ਦੇ ਘਰਾਂ ਦੇ ਵਿੱਚੋਂ ਆਗੂ ਕਿਵੇਂ ਫੜੇ ਜਾਂਦੇ ਆ ਔਰ ਕਿਵੇਂ ਲਾਈਟਾਂ ਬੰਦ ਕਰਕੇ ਮਾਵਾਂ ਭੈਣਾਂ ਨੂੰ ਡਿਟੇਨ ਕੀਤਾ ਜਾਂਦਾ ਵਾ, ਕਿਵੇਂ ਸਮਾਨ ਲੁੱਟਿਆ ਜਾਂਦਾ ਵਾ। ਇਹ ਸਾਰਾ ਕੁਝ ਵਰਤਾਰਾ ਜਿਹੜਾ ਵਾ ਇਹਨਾਂ ਦਾ, ਉਹ ਵਾਪਸ ਮੋੜਾਂਗੇ। ਜੰਗਲ ਰਾਜ ਬਣਾ ਕੇ ਬਹਿ ਗਿਆ ਇਸ ਟਾਈਮ ਤੇ ਭਗਵੰਤ ਮਾਨ। ਸਾਡਾ ਯੁੱਧ ਨਸ਼ਿਆਂ ਵਿਰੁੱਧ ਕਹਿ ਕੇ ਜਿਹੜਾ ਪੁੜੀ ਵਾਲਾ ਵਾ, ਉਹ ਬਗੈਰ ਵਾਰਨਿੰਗ ਤੋਂ ਉਹਦਾ ਘਰ ਢਾਇਆ ਜਾ ਰਿਹਾ। ਜਿਹੜਾ ਨਸ਼ੇ ਦਾ ਸੌਦਾਗਰ ਵਾ, ਉਹ ਇਹਨਾਂ ਦੇ ਨਾਲ ਬੈਠਾ ਵਾ। ਨਸ਼ਾ ਪੁਲਿਸ ਪ੍ਰਸ਼ਾਸਨ, ਰਾਜਨੀਤਿਕ ਲੋਕ ਤੇ ਸਮਗਲਰਾਂ ਦੀ ਮਿਲੀ ਭੁਗਤ ਨਾਲ ਵਿਕ ਰਿਹਾ ਵਾ। ਉਹਦੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਲੋਕ, ਦੇਸ਼ ਦੇ ਲੋਕ ਇੱਕ ਇੱਕ ਚੀਜ਼ ਦਾ ਹਿਸਾਬ ਲੈਣਗੇ। ਪਰਸੋਂ ਤੋਂ ਹੀ ਅਰਥੀ ਫੂਕ ਮੁਜ਼ਾਹਰੇ ਯੂਪੀ, ਹਰਿਆਣਾ, ਰਾਜਸਥਾਨ ਤੇ ਦੱਖਣ ਭਾਰਤ ਦੇ ਵਿੱਚ ਚੱਲ ਰਹੇ ਆ। ਸੋ ਉਹਦੀ ਕੜੀ ਤਹਿਤ ਅੱਜ ਸਭਰਾ ਇਕਾਈ ਵੱਲੋਂ ਮੀਟਿੰਗ ਕਰਕੇ ਸਾਡੇ ਜ਼ੋਨ ਆਗੂ ਗੁਰਭੇਜ ਸਿੰਘ ਜੀ, ਤਰਸੇਮ ਸਿੰਘ ਤੇ ਸਵਰਨ ਸਿੰਘ ਜੀ ਵੀ ਆਏ ਨੇ। ਇਹਨਾਂ ਨੇ ਮੀਟਿੰਗ ਲਾਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹਰੇਕ ਇਲਾਕੇ ਦੇ ਵਿੱਚ ਲੋਕਾਂ ਦੇ ਇਕੱਠ ਜਿਹੜੇ ਨਜ਼ਰ ਆਉਣਗੇ। ਤੁਹਾਡੇ ਮੀਡੀਆ ਰਾਹੀਂ, ਕਿਉਂਕਿ ਮੀਡੀਆ ਚੌਥਾ ਥੰਮ੍ਹ ਆ, ਮੀਡੀਆ ਰਾਹੀਂ ਲੋਕਾਂ ਕੋਲੇ ਗੱਲ ਕਰਨੀ ਪਹੁੰਚਾਉਣੀ ਚਾਹ ਰਹੇ ਆ ਵੀ ਤਗੜੇ ਹੋ ਕੇ ਅੱਗੇ ਹੋ ਜਾਓ। ਪੂਰਾ ਬਾਜ਼ਾਰਵਾਦ ਜਿਹੜਾ ਵਾ ਖਤਮ ਕਰਕੇ, ਰੇਹੜੀ ਫੜ੍ਹੀ ਵਾਲੇ, ਛੋਟੇ ਦੁਕਾਨਦਾਰ, ਵੱਡੇ ਦੁਕਾਨਦਾਰ ਖਤਮ ਕਰਕੇ ਵੱਡੇ ਮੌਲਾਂ ਵਾਲਾ ਜਿਹੜਾ ਰੁਝਾਨ ਚਲਾਉਣ ਲੱਗੇ ਆ। ਸੈਲੋ, ਸੈਲਰ।
ਤੇ ਵੱਡੇ ਮਾਲ ਇਹ ਅਡਾਨੀਆਂ ਅੰਬਾਨੀਆਂ ਦੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਰੋਟੀ ਦੀ ਥਾਲੀ ਅਡਾਨੀਆਂ ਦੇ ਗੋਦਾਮ ਦੇ ਵਿੱਚ ਰੱਖਣਗੇ ਤੇ ਅਸੀਂ ਦੋ ਟਾਈਮ ਰੋਟੀ ਨਸੀਬ ਹੋਈ ਤੋਂ ਬਾਅਦ ਵਿਕਾਸ ਕਹਿ ਕੇ ਜੀਵਾਂ ਵੀ ਸਾਡਾ ਵਿਕਾਸ ਹੋ ਰਿਹਾ। ਸੋ ਜੇ ਆਪਣੇ ਆਪ ਨੂੰ ਬਚਾਉਣਾ ਤੇ ਫਿਰ ਏਕੇ ਤੇ ਸੰਘਰਸ਼ ਦੇ ਬਲ ਤੇ ਬਚਾਇਆ ਜਾਣਾ। ਆਓ ਏਕੇ ਤੇ ਸੰਘਰਸ਼ ਦੇ ਬਲਬੂਤੇ ਤੇ ਆਪਣੇ ਆਪ ਨੂੰ ਮਜ਼ਬੂਤ ਕਰੀਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਤ ਆਮ ਲੋਕਾਂ ਦੀ ਹੋਊਗੀ।
ਕਿਸਾਨਾਂ ਨੂੰ ਕੀ ਅਪੀਲ ਕਰੋਗੇ?
ਕਿਸਾਨਾਂ ਨੂੰ ਅਪੀਲ ਇਹ ਆ ਵੀ ਇਸ ਟਾਈਮ ਤੇ ਘਰੀਂ ਮਤਲਬ ਜਿਹੜਾ ਵਾ ਉਹ ਬਹਿਣ ਦਾ ਸਮਾਂ ਨਹੀਂ ਜੇ, ਮੈਦਾਨ ਦੇ ਵਿੱਚ ਆਓ। ਜਿਹੜਾ ਇਹਨਾਂ ਨੇ ਪੀਲਾ ਪੰਜਾ ਚਲਾਉਣਾ ਸ਼ੁਰੂ ਕੀਤਾ ਵਾ, ਜਿਹੜੇ ਇਹਨਾਂ ਨੇ ਪੁਲਸੀਆ ਰੋਹਬ ਵਿਖਾਉਣਾ ਸ਼ੁਰੂ ਕੀਤਾ ਵਾ, ਜਿਹੜਾ ਸਰਕਾਰ ਨੇ ਨਾਦਰਸ਼ਾਹੀ ਹੁਕਮ ਚਾੜ੍ਹਿਆ, ਇਹਦੇ ਤਹਿਤ ਭਾਰਤਮਾਲਾ ਪ੍ਰੋਜੈਕਟ ਤਹਿਤ ਜ਼ਮੀਨਾਂ ਵੀ ਖੋਹਣ ਦੀ ਤਿਆਰੀ ਜੇ। ਸੋ ਜਿੰਨੀ ਦੇਰ ਤੱਕ ਤੁਸੀਂ ਅੱਗੇ ਨਾ ਆਏ, ਨਾ ਨਸਲ ਰਹਿਣੀ, ਨਾ ਫਸਲ ਰਹਿਣੀ ਆ, ਨਾ ਜਰ, ਨਾ ਜਲ, ਨਾ ਪਹਾੜ ਤੇ ਨਾ ਜੰਗਲ, ਇਹ ਸਾਰੀਆਂ ਚੀਜ਼ਾਂ ਦੇ ਕਬਜ਼ੇ ਹੋਣੇ ਆ। ਸੋ ਇਹ ਕਬਜ਼ੇ ਛਡਵਾਉਣ ਵਾਸਤੇ, ਆਪਣੀ ਮਲਕੀਅਤ ਕਾਇਮ ਰੱਖਣ ਵਾਸਤੇ ਆਓ ਭਾਰਤ ਦੇ ਲੋਕੋ, ਪੰਜਾਬ ਦੇ ਲੋਕੋ, ਇੱਕ ਹੋਈਏ।
ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਮੈਂ ਸਾਰੇ ਅਹੁਦੇ ਛੱਡਣ ਨੂੰ ਤਿਆਰ ਹਾਂ, ਜੇਕਰ ਦਿੱਲੀ ਨੂੰ ਇਹ ਸਾਰੇ ਜਥੇਬੰਦੀਆਂ ਰਵਾਨਾ ਹੁੰਦੀਆਂ, ਤੇ ਕੀ ਕਹਿਣਾ ਚਾਹੁੰਦੇ?
ਲਾਲਜੀਤ ਭੁੱਲਰ ਨੂੰ ਅਸੀਂ ਕਦੋਂ ਰੋਕਿਆ ਵੀ ਅਹੁਦੇ ਨਾ ਛੱਡ? ਇਹ ਤਾਂ ਵਡੱਪਣ ਵਾ। ਜਿਹੜਾ ਛੱਡ ਦੂਗਾ ਉਹ ਲੋਕ ਹੀਰੋ ਬਣੂਗਾ, ਲੋਕ ਨਾਇਕ ਬਣੂਗਾ। ਅਸੀਂ ਤੇ ਉਹ ਮਨਦੀਪ ਸਿੰਘ ਸਿੱਧੂ, ਜਿਹਨੇ ਆਪਣੇ ਆਪ ਨੂੰ ਬਹੁਤ ਤਾਨਾਸ਼ਾਹ ਅਖਵਾਉਂਦਿਆਂ ਉੱਥੇ ਦੱਸਿਆ ਵਾ ਵੀ ਮੈਂ 3000 ਨਫਰੀ ਲੈ ਕੇ ਆਇਆ ਵਾਂ, ਬੜਾ ਤਕੜਾ ਤਾਂਡਵ ਨੱਚਿਆ। ਅਸੀਂ ਤੇ ਉਹਨੂੰ ਵੀ ਕਿਹਾ, ਵੀਰਾ ਰਿਟਾਇਰਮੈਂਟ ਤੇ ਆ, ਤੇਰਾ ਹੱਕ ਇਹ ਬਣਦਾ ਸੀ ਵੀ ਜਦੋਂ ਇਹ ਕਾਰਵਾਈ ਕਰਨ ਵਾਸਤੇ ਭਗਵੰਤ ਮਾਨ ਨੇ ਕਿਹਾ ਸੀ ਅਸਤੀਫਾ, ਵਗਾ ਕੇ ਪੈਰਾਂ 'ਚ ਮਾਰ ਦੂੰ, ਲੋਕ ਨਾਇਕ ਬਣ ਦੂੰ, ਲੋਕ ਤੈਨੂੰ ਪਲਕਾਂ ਤੇ ਬਿਠਾਉਂਦੇ। ਪਰ ਅੱਜ ਤੂੰ ਸਰਕਾਰਾਂ ਦੀ ਕੌਲੀ ਚੱਟ ਕੇ ਸੱਚੀ ਮੁੱਚੀ ਆਪਣੇ ਆਪ ਨੂੰ ਬਹੁਤ ਨੀਵੇਂ ਪੱਧਰ ਤੇ ਕਰ ਰਿਹਾ, ਜਦੋਂ ਕਿ ਤੇਰੇ ਬਾਰੇ ਸੁਣਿਆ ਸੀ ਕਿ ਧਾਰਮਿਕ ਬਿਰਤੀ ਦਾ ਬੰਦਾ ਵਾ, ਪਰ ਧਾਰਮਿਕ ਜਿਹੜੀ ਆ ਬਿਰਤੀ ਵਾਲਾ ਬੰਦਾ ਵਾ, ਉਹ ਕਦੀ ਵੀ ਨਿਹੱਥਿਆਂ ਤੇ ਵਾਰ ਨਹੀਂ ਕਰਦਾ, ਕਦੀ ਵੀ ਵਾਰਨਿੰਗ ਤੋਂ ਬਗੈਰ ਵਾਰ ਨਹੀਂ ਕਰਦਾ, ਕਦੀ ਵੀ ਬੱਤੀਆਂ ਬੁਝਾ ਕੇ ਵਾਰ ਨਹੀਂ ਕਰਦਾ। ਔਰ ਇਹ ਵੀ ਕਿਹਾ ਗਿਆ ਉਹਨਾਂ ਵੱਲੋਂ ਵੀ ਅਸੀਂ ਵੀਡੀਓਗ੍ਰਾਫੀ ਕੀਤੀ ਆ, ਸਮਾਨ ਦੀ ਵੀ ਇੱਕ ਇੱਕ ਚੀਜ਼ ਮਿਲੂਗੀ। ਜਦੋਂ ਕਿ ਬੱਤੀਆਂ ਬੁਝਾਤੀਆਂ, ਬੱਤੀ ਲਾਈਟ ਬੰਦ ਕਰ ਦਿੱਤੀ ਔਰ ਫੇਰ ਵੀਡੀਓਗ੍ਰਾਫੀ ਕਾਹਦੀ ਸੀ? ਸੋ ਇਹ ਸਾਰਾ ਕੁਝ ਜਿਹੜਾ ਵਾ ਮਿਲੀ ਭੁਗਤ ਨਾਲ ਹੋ ਰਿਹਾ ਵਾ। ਸਾਡਾ ਇਹ ਆ ਵੀ ਇਹਦੇ ਤੇ ਜੇ ਲਾਲਜੀਤ ਭੁੱਲਰ ਇਹ ਕਹਿ ਰਿਹਾ ਮੈਂ ਅਹੁਦੇ ਛੱਡਦਾ ਵਾਂ, ਤੇ ਭਾਈ ਕਿਹਨੇ ਕਿਹਾ ਵਾ? ਜੇ ਅਹੁਦੇ ਛੱਡ ਕੇ ਲੋਕਾਂ ਨਾਲ ਦਰੀ ਤੇ ਆਣ ਕੇ ਬਹਿ ਜਾਏਗਾ, ਕਿਉਂਕਿ ਲੋਕਾਂ ਦੇ ਦਰੀ ਦੇ ਵਿੱਚੋਂ ਨਿਕਲਿਆ ਹੋਇਆ ਲੀਡਰਾਂ ਤੋਂ, ਜੇ ਲੋਕਾਂ ਨਾਲ ਆਣ ਕੇ ਬਹਿ ਜਾਏਗਾ ਤੇ ਲੋਕ ਭਾਈ ਕਦੀ ਵੀ ਕਿਸੇ ਨੂੰ ਪਿੱਛਾ ਨਹੀਂ ਦਿੰਦੇ। ਹਮੇਸ਼ਾ ਹੀ ਜਿਹੜਾ ਲੋਕ ਨਾਇਕ ਬਣਦਾ ਉਹਨੂੰ ਅੱਖਾਂ ਤੇ ਬਿਠਾਉਂਦੇ ਆ। ਠੀਕ ਵਾ ਜੇ, ਪਰ ਕਹਿਣੀ ਤੇ ਕਰਨੀ ਦੇ ਵਿੱਚ ਫਰਕ ਨਾ ਹੋਵੇ। ਜੇ ਕਿਤੇ ਇਹ ਗੱਲ ਹੁੰਦੀ ਤੇ ਕੈਬਨਿਟ ਦੇ ਵਿੱਚ ਇਹ ਵੀ ਬਹਿੰਦਾ ਵਾ ਲਾਲਜੀਤ ਭੁੱਲਰ ਵੀ, ਇਹਦੀ ਵੀ ਸਲਾਹ ਲਈ ਹੋਊਗੀ ਵੀ ਕਿਹੜੇ ਤਰੀਕੇ ਦੇ ਨਾਲ ਵਪਾਰੀਆਂ ਨੂੰ ਇਹ ਕਹਿ ਰਹੇ, ਵਪਾਰੀਆਂ ਨੂੰ ਮਤਲਬ ਜਿਹੜਾ ਨਾ ਉਹ ਨੁਕਸਾਨ ਬੜਾ ਹੋ ਰਿਹਾ ਸੀ। ਹੱਦ ਹੋਈ ਆ, ਰਾਹ ਕੇਂਦਰ ਸਰਕਾਰ ਨੇ ਬੰਦ ਕੀਤੇ, ਕਰਵਾਏ ਹਰਿਆਣਾ ਸਰਕਾਰ ਤੋਂ ਕੰਧਾਂ ਕਢਾਈਆਂ, ਸਾਡੇ ਕੋਲ ਦੀ ਤਾਂ ਘਸਾ ਘਸ ਗੱਡੀਆਂ ਤੁਰੀਆਂ ਜਾਂਦੀਆਂ ਸੀਗੀਆਂ। ਇਹਨਾਂ ਨੂੰ ਇਹ ਸੁਰਤ ਹੀ ਨਹੀਂ ਆਈ ਵੀ ਸਾਨੂੰ ਨਰਿੰਦਰ ਮੋਦੀ ਵਰਤ ਰਿਹਾ ਵਾ, ਔਰ ਇਹ ਵਰਤੇ ਗਏ, ਨੈਪਕਿਨ ਵਾਂਗ ਵਰਤ ਕੇ ਉਹਨਾਂ ਨੇ ਇਹਨੂੰ ਪਾਸੇ ਉਹਨਾਂ ਨੇ ਸੁੱਟਣਾ ਵਾ। ਸੋ ਇਸ ਟਾਈਮ ਤੇ ਮੋਦੀ ਸਭ ਤੋਂ ਸ਼ਾਤਰ ਰਿਹਾ, ਜਿਹੜਾ ਪੰਜਾਬ ਨੂੰ ਲੜਾ ਗਿਆ, ਪੰਜਾਬੀਆਂ ਤੋਂ ਲੜਾ ਗਿਆ, ਆਪ ਹੋਵੇ ਜਿਹੜਾ ਕਰ ਗਿਆ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਸਾਰੀਆਂ ਜਥੇਬੰਦੀਆਂ ਖੂਬਸੂਰਤੀ ਨਾਲ ਇੱਕ ਮੰਚ ਤੇ ਨਜ਼ਰ ਆਉਣਗੀਆਂ।
ਸਿੰਘ ਧਾਰੀਵਾਲ, ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਪੱਟੀ ਯੂਨੀਅਨ ਪ੍ਰਧਾਨ ਜੀ।
ਕੀ ਕਹਿਣਾ
ਦੇਖੋ ਜੀ, ਕਹਿਣ ਵਾਲੀ ਤੇ ਜੇ ਗੱਲ ਇਹਨਾਂ ਸਰਕਾਰ ਨੇ ਕੋਈ ਰਹਿਣ ਦਿੱਤੀ। 80 ਸਾਲ ਦੇ ਵਿੱਚ ਸਭ ਤੋਂ ਵੱਡਾ ਘਾਣ ਕੀਤਾ ਆ ਲੋਕਤੰਤਰ ਦਾ, ਉਹ ਭਗਵੰਤ ਮਾਨ ਨੇ ਕੀਤਾ ਆ, ਜਿਹੜਾ ਸੀਐਮ ਹੁੰਦੇ ਹੋਏ ਵੀ ਆਪਦੇ ਆਪ ਨੂੰ ਸਿੰਘ ਨਹੀਂ ਲਾਉਂਦਾ। ਤੇ ਦੂਜੀ ਗੱਲ, ਇੱਕ ਸਾਫ਼ ਸ਼ਬਦਾਂ ਦੇ ਵਿੱਚ, ਸਾਫ਼ ਕੱਪੜਿਆਂ ਦੇ ਵਿੱਚ ਇੱਕ ਗੱਲ ਸਾਫ਼ ਹੋ ਗਈ ਆ ਵੀ ਅੱਜ ਉਹ ਬੀਜੇਪੀ ਦੀ ਦੂਜੀ ਟੀਮ ਆ ਜਿਹੜੀ ਅਸੀਂ ਕਹਿੰਦੇ ਆ ਰਹੇ ਸੀ। ਸਾਫ਼ ਜੇ ਗੱਲ ਕਹਿ ਦਈਏ ਵੀ ਜਿਹੜੇ ਚੰਡੀਗੜ੍ਹ ਲੋਕ ਬੈਠੇ ਆ, ਉਹ ਸਾਡਾ ਭਲਾ ਨਹੀਂ ਕਰ ਸਕਦੇ। ਸਭ ਤੋਂ ਨਿੰਦਣਯੋਗ ਘਟਨਾ ਜਿਹੜੀ ਆ, ਠੀਕ ਆ, ਤੂੰ ਭਾਈ ਜੇਲ੍ਹ ਲੈ ਗਿਆ, ਕੋਈ ਮਸਲਾ ਨਹੀਂ, ਸਾਡੇ ਆਗੂ ਜੇਲ੍ਹ ਬਹਾ ਲਏ, ਕੋਈ ਮਸਲਾ ਨਹੀਂਗਾ। ਯਾਰ, ਮਾਵਾਂ ਭੈਣਾਂ ਸਾਡੀਆਂ ਜੇਲ੍ਹ ਬਹਾਉਣੀਆਂ, ਇਹ ਸ਼ੋਭਾ ਨਹੀਂ ਦਿੰਦੀਆਂ ਭਗਵੰਤ ਸਿੰਘ ਮਾਨ ਨੂੰ। ਦੂਜੀ ਗੱਲ ਇਹ ਆ, ਇਹਨਾਂ ਦਾ ਇੱਕ ਡੀਆਈਜੀ, ਉਹ ਬਹੁਤ ਜ਼ਿਆਦਾ ਆਗੂਆਂ ਨੂੰ ਮਾੜਾ ਬੋਲ ਰਿਹਾ ਸੀ ਜਿੱਦਣ ਧਰਨਾ ਉੱਥੋਂ ਉਠਾਇਆ ਗਿਆ ਆ। ਸਰਦਾਰ ਮਨਜਿੰਦਰ ਸਿੰਘ, ਇਦਾਂ ਕਰਕੇ ਨਾਂ ਉਹਦਾ ਕੋਈ, ਸਰਦਾਰ ਮਨਦੀਪ ਸਿੰਘ ਸਿੱਧੂ, ਉਹ ਕਹਿੰਦਾ ਆ ਭਈ ਲੋਕ ਕਹਿ ਰਹੇ ਵੀ, ਕਿਸਾਨ ਕਹਿ ਰਹੇ ਵੀ ਅਸੀਂ ਫੇਰ ਆਵਾਂਗੇ, ਪੱਤਰਕਾਰ ਭਾਈਚਾਰਾ ਕਹਿ ਰਿਹਾ ਵੀ ਕਿਸਾਨ ਫੇਰ ਆਉਣਗੇ, ਉਹ ਕਹਿੰਦਾ ਅਸੀਂ ਕਿਹੜਾ ਰਿਟਾਇਰ ਹੋ ਗਏ ਆ। ਇਹ ਗੱਲਾਂ ਅਫਸਰ ਨੂੰ ਸ਼ੋਭਾ ਨਹੀਂ ਦਿੰਦੀਆਂ। ਜਿਹੜੀ ਉਹ ਤਨਖਾਹ ਲੈ ਰਿਹਾ, ਉਹ ਲੋਕਾਂ ਦੇ ਟੈਕਸਾਂ ਚੋਂ ਲੈ ਰਿਹਾ, ਪੰਜਾਬ ਸਰਕਾਰ ਤਨਖਾਹ ਨਹੀਂ ਉਹਨੂੰ ਦਿੰਦੀ। ਅੱਜ ਹਾਲਾਤ ਕੀ ਬਣਾਤੇ ਆ, ਪੱਤਰਕਾਰਾ ਭਾਈਚਾਰਾ ਇਸ ਇਨਸਾਨ ਨੇ ਕੁੱਟਿਆ, ਇਹਨੇ ਜਿਹੜੇ ਮਹਿਕਮੇ ਮੁਲਾਜ਼ਮ ਇਸ ਇਨਸਾਨ ਨੇ ਕੁੱਟੇ। ਆਪ ਕਹਿੰਦਾ ਵੀ ਮੈਂ ਇੱਕ ਟੀਚਰ ਦਾ ਪੁੱਤ ਆ, ਸਭ ਤੋਂ ਜ਼ਿਆਦਾ ਟੀਚਰ ਕੁੱਟੇ ਇਸ ਇਨਸਾਨ ਨੇ, ਕਿਸਾਨ ਇਹਨੇ ਕੁੱਟੇ, ਮਜ਼ਦੂਰ ਇਹਨੇ ਕੁੱਟੇ, ਵਰਗ ਕਿਹੜਾ ਰਹਿ ਗਿਆ? ਗੱਲ ਕਰਦੇ ਘੱਟ ਹੁੰਦੀ ਨਸ਼ਿਆਂ ਦੀ, ਸਭਰਾ ਜੀ ਗੱਲ ਕਰਕੇ ਗਏ ਆ, ਸਭ ਤੋਂ ਵੱਡੇ ਸੌਦਾਗਰ ਤੇ ਇਹਦੇ ਸੱਜੇ ਖੱਬੇ ਬੈਠੇ ਆ, ਤੇ ਜਿਹੜੇ ਉਹ ਸੱਜੇ ਖੱਬੇ ਉਹ ਲਹਿਣੇ ਨਹੀਂ ਗੇ। ਠੀਕ ਹੈ, ਇੱਥੇ ਨਿੱਕੇ ਮੋਟੀਆਂ ਕਾਰਵਾਈਆਂ ਕਰਕੇ ਘੱਟ ਆ ਗਏ। ਜਦੋਂ ਗੱਲ ਜਾਂਦੀ ਆ ਵੱਡੇ ਘਰਾਂ ਨੂੰ, ਵੱਡੇ ਘਰਾਂ ਨੂੰ ਜਿਹੜੇ ਖਰਬਾਂ ਕਰੋੜਪਤੀ ਬਣੇ ਆ, ਉੱਥੇ ਜਾ ਕੇ ਇਹਨਾਂ ਦਾ ਮੂੰਹ ਬੰਦ ਹੋ ਜਾਂਦਾ ਆ। ਜਿਹੜੇ ਚਿੱਟਾ ਵੇਚਦੇ ਪਏ ਆ, ਇਹ ਘਰ ਬਣਾਉਂਦੇ ਆ? ਸਾਫ਼ ਇਹ ਪੁੱਛਣ ਵੀ ਆਉਂਦਾ ਕਿੱਥੋਂ, ਕੌਣ ਬਣਾਉਂਦਾ ਪਿਆ ਆ? ਉੱਥੇ ਜਾ ਕੇ ਜਦੋਂ ਇਹਨਾਂ ਦੇ ਘਰਾਂ ਨੂੰ ਸੂਈ ਜਾਂਦੀ, ਸਭ ਕੁਝ ਬੰਦ ਹੋ ਜਾ ਰਿਹਾ ਆ। ਅੱਜ ਰੋਟੀ ਲੜਾਈ ਦੀ ਆ, ਅੱਜ ਰੋਟੀ ਦੀ ਲੜਾਈ ਆ, ਕਿਉਂਕਿ ਰੋਟੀ ਸਾਡੀ ਖੁੱਸਣ ਜਾ ਰਹੀ ਆ। ਉਹਦੇ ਵਿੱਚ ਤੁਸੀਂ ਵੇਖ ਲਓ ਵੀ ਅੱਜ ਤੁਹਾਨੂੰ ਕਿੱਥੇ ਲਿਆ ਕੇ ਖੜਿਆ ਕਰਤਾ ਇਹਨਾਂ ਲੋਕਾਂ ਨੇ। ਇਹ ਸਾਰਿਆਂ ਦੀ ਆਪਣੀ ਲੜਾਈ ਆ, ਕਿਉਂਕਿ ਸਾਰੇ ਵਰਗੇ ਕੁੱਟ ਰਿਹਾ, ਡਰਾ ਰਿਹਾ ਆ, ਪਰ ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ, ਚਾਹੇ ਕੋਈ ਪ੍ਰੈਸ ਵਾਲਾ ਮੇਰਾ ਵੀਰ ਹੋਵੇ, ਇਹਨਾਂ ਤੋਂ ਡਰਨ ਵਾਲੇ ਨਹੀਂਗੇ। ਮੈਦਾਨ ਦੇ ਵਿੱਚ ਆ, ਮੈਦਾਨ ਦੇ ਵਿੱਚ ਆਵਾਂਗੇ, ਕੁੱਟਿਆਂ ਕੋਈ ਡਰਦਾ ਨਹੀਂ ਹੁੰਦਾ, ਕਿਉਂਕਿ ਕੁੱਟ ਦੇ ਡਰ ਤੋਂ ਜਥੇਬੰਦੀ 'ਚ ਛੱਡ ਜੀਏ ਜਾਂ ਅਸੀਂ ਪਛਾਣ ਹਟ ਜਾਈਏ, ਸਵਾਲ ਨਹੀਂ ਪੈਦਾ ਨਹੀਂ ਹੁੰਦਾ। ਜਿੰਨਾ ਚਿਰ ਸੈਂਟਰ ਤੋਂ ਐਮਐਸਪੀ ਨਹੀਂ ਲੈ ਲੈਂਦੇ, ਆਪਦੀਆਂ 12 ਮੰਗਾਂ ਜਿਹੜੀਆਂ ਸਾਡੀਆਂ ਮੇਨ ਮੰਗਾਂ ਆ, ਉਹਦੇ ਨਾਲ ਨਾਲ ਹੋਰ ਮੰਗਾਂ ਲਿੰਕ ਕਰਦੀਆਂ, ਜਿੰਨੀਆਂ ਮੰਗਾਂ ਅਸੀਂ ਮਨਾ ਨਹੀਂ ਲੈਂਦੇ, ਓਨਾ ਚਿਰ ਚੁੱਪ ਕਰਕੇ ਬੈਠਣ ਵਾਲੇ ਨਹੀਂਗੇ। ਇਹਨਾਂ ਦਾ ਭੁਲੇਖਾ ਹੋਊਗਾ ਵੀ ਸ਼ੰਭੂ ਤੋਂ ਉਠਾ ਤੇ, ਖਨੌਰੀ ਤੋਂ ਉਠਾ ਤੇ, ਇਹ ਅਰਾਮ ਨਾਲ ਘਰ ਬਹਿ ਜਾਣਗੇ। ਜਥੇਬੰਦੀ ਦੀਆਂ ਪਲੈਨਿੰਗਾਂ ਹੁੰਦੀਆਂ ਆ, ਪਲੈਨਿੰਗਾਂ ਅਨੁਸਾਰ ਚੱਲਾਂਗੇ। ਅੱਜ ਪੁਤਲੇ ਫੂਕ ਰਹੇ ਆ, ਇਹ ਆਪਦਾ ਭੁਲੇਖਾ ਕੱਢ ਲੈਣ। ਕੱਲ ਨੂੰ ਸੜਕਾਂ ਤੇ ਆਵਾਂਗੇ ਤੇ ਪਰਸੋਂ ਫਿਰ ਦਿੱਲੀ ਜਾਵਾਂਗੇ।
ਇਹ ਆਪਦੇ ਭੁਲੇਖੇ ਕੱਢ ਲੈਣ। ਜਥੇਬੰਦੀਆਂ ਕੋਈ ਕਾਇਦਾ ਕਾਨੂੰਨ ਹੁੰਦਾ ਆ, ਠੀਕ ਆ। ਕਈ ਵਾਰ ਜੰਗਾਂ ਦੇ ਵਿੱਚ ਇੱਕ ਕਦਮ ਗਾਂਹ ਤੇ ਕਦਮ ਪਛਾਂਹ ਕੀ ਏਡੇ ਬਹੁਤੇ ਜ਼ਿਆਦਾ ਹੈ ਨਾ, ਇਹ ਆਪਦਾ ਹੰਕਾਰ, ਆਪਦਾ ਈਗੋ ਇਹ ਨਾ ਅਪਣਾਉਣ। ਇਹ ਲੋਕ ਆ ਜਿਨ੍ਹਾਂ ਨੇ ਇਹਨਾਂ ਨੂੰ ਬਣਾਇਆ ਆ। ਪਰ ਅੱਜ ਵੇਖ ਲਓ ਤੁਸੀਂ, ਜੇ ਲੋਕ ਆਂਦੇ ਤੁਹਾਨੂੰ ਸੜਕਾਂ ਤੇ ਨਹੀਂ ਚੜ੍ਹਨ ਦੇਣਾ, ਅਸੀਂ ਦਿੱਲੀ ਨਹੀਂ ਜਾਣ ਦੇਣਾ, ਤੇ ਪਿੰਡਾਂ 'ਚ ਇਹ ਵੜਨ ਦੀ ਕੋਸ਼ਿਸ਼ ਨਾ ਕਰਨ, ਆਉਣ ਵਾਲੇ ਸਮੇਂ 'ਚ ਐਲਾਨ ਹੋ ਜਾਣੇ ਆ, ਪਿੰਡਾਂ 'ਚ ਇਹ ਨਹੀਂ ਵੜ ਸਕਦੇ ਫਿਰ। ਇਹ ਗੱਲਾਂ ਸਮਝਣ ਵਾਲੀਆਂ ਆ। ਦੂਜੀ ਗੱਲ ਸਭ ਤੋਂ ਮੇਨ ਆ, ਭਗਵੰਤ ਮਾਨ ਕਹਿੰਦਾ ਸੀ ਪਹਿਲੋਂ ਤਾਂ ਅੱਜ ਤੋਂ ਸਾਲ ਪਹਿਲੋਂ ਕਹਿ ਰਿਹਾ ਵੀ ਸੜਕਾਂ ਜਿਹੜੀਆਂ ਉਹ ਹਰਿਆਣਾ ਸਰਕਾਰ ਨੇ ਡੱਕੀਆਂ ਆ। ਅੱਜ ਕੀ ਹੋ ਗਿਆ ਐਡੀ ਛੇਤੀ? ਉਦੋਂ ਤਾਂ ਹਰਿਆਣਾ ਸਰਕਾਰ ਨੇ ਡੱਕੀਆਂ, ਕਿਸਾਨ ਅਰਮਾਨ ਨਾਲ ਸ਼ਾਂਤਮਈ ਬੈਠੇ ਆ। ਉਦੋਂ ਤਾਂ ਸਾਡੇ ਸ਼ੁਭ ਕਰਮ ਨੂੰ ਜਾਂ ਕਰਨੇ ਆ, ਉਹਨੂੰ ਕਰੋੜ ਰੁਪਈਆ ਮੁਆਵਜ਼ਾ ਦੇ ਕੇ ਆ ਵੀ ਸਾਡਾ ਪੁੱਤ ਇਹਨਾਂ ਮਾਰਤਾ ਆ, ਸਾਨੂੰ ਡਾਂਗਾਂ ਫੇਰ ਰਿਹਾ ਆ। ਸਾਫ਼ ਗੱਲ ਇਹ ਆ ਵੀ ਉਹਨਾਂ ਨਾਲ ਮਿਲਿਆ ਹੋਇਆ ਆ, ਇਹ ਮਿਲਿਆ ਹੋਇਆ ਆ। ਆਉਣ ਵਾਲੇ ਦਿਨਾਂ 'ਚ ਖਮਿਆਜੇ ਇਹਨਾਂ ਨੂੰ ਜਿਹੜੇ ਹੈਗੇ ਆ, ਉਹ ਇਲੈਕਸ਼ਨਾਂ ਵਿੱਚ ਇਹਨਾਂ ਪਿੰਡਾਂ 'ਚ ਵੜਨ 'ਚ ਇਹਨਾਂ ਨੂੰ ਭੁਗਤਣੇ ਪੈਣਗੇ, ਉਹ ਆਪਦੇ ਲਈ ਤਿਆਰ ਹੈ।
ਇੰਦਰ ਸਿੰਘ ਜੀ, ਮਝੈਲ ਜਥੇਬੰਦੀ ਦਾ ਜੀ। ਅਸੀਂ ਕਹਿਣਾ ਇਹ ਚਾਹੁੰਦੇ ਆ ਪੰਜਾਬ ਸਰਕਾਰ ਨੂੰ ਵੀ ਪੰਜਾਬ ਸਰਕਾਰ ਨੇ ਜਿਹੜਾ ਕੰਮ ਕੀਤਾ ਮਿਲੀ ਭੁਗਤ ਹੋ ਕੇ, ਇਹ ਬਹੁਤ ਮਾੜਾ ਕੀਤਾ ਕਿਸਾਨਾਂ ਦੇ ਨਾਲ। ਇਹ ਵੀ ਸਿੱਖ ਪਰਿਵਾਰਾਂ ਦੇ ਵਿੱਚੋਂ ਹੀ ਆ ਤੇ ਇਹਨਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਇੱਥੇ ਮਾਤਾ ਗੁਜਰ ਕੌਰ ਦੇ ਜਿਹੜੇ ਬੋਲ ਹੋਏ ਆ ਵੀ ਗੰਗੂਆ ਇੱਕ ਮਾਰੇਗਾ ਤੇ ਚਾਰ ਪੈਦਾ ਹੋਣੇ ਆ। ਇਹ ਚੜ੍ਹਦੀ ਕਲਾ ਦੇ ਵਿੱਚ ਕੌਮ ਰਹਿਣ ਵਾਲੀ ਆ। ਇਹ ਚਾਹੇ ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਇਹ ਮਤ ਸੋਚੇ ਵੀ ਇਹ ਸੰਘਰਸ਼ ਜਿਹੜੇ ਬੰਦ ਹੋਣਗੇ, ਇਹ ਬੰਦ ਹੋਣ ਵਾਲੇ ਸੰਘਰਸ਼ ਨਹੀਂ ਗੇ, ਹੁਣ ਇਹ ਸ਼ੁਰੂ ਹੋਏ ਆ। ਤੇ ਇੰਨੀਆਂ ਹੀ ਗੱਲਾਂ ਬਾਤਾਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।